ਤਨ ਤੇ ਤਲ ਤੇ ਜਿਹੜੀ ਕਿਰਿਆ ਆਰੰਭ ਹੁੰਦੀ ਹੈ, ਉਹਨੂੰ ਇਸਲਾਮੀ ਜਗਤ ਵਿੱਚ ਸ਼ਰ੍ਹਾ ਕਹਿੰਦੇ ਨੇ, ਹਿੰਦੂ ਜਗਤ ਵਿੱਚ ਕਰਮ ਕਾਂਡ ਕਹਿੰਦੇ ਨੇ। ਧੰਨ guru nanak dev ji ਨੇ ਇਸ ਨੂੰ ਧਰਮ ਖੰਡ ਕਿਹਾ। ਸ਼ਰ੍ਹਾ, ਕਰਮ ਕਾਂਡ, ਧਰਮ ਖੰਡ, ਸਿਰਫ ਸਰੀਰ ਦੇ ਤਲ ਤੇ ਧਰਮ। ਸ਼ਰ੍ਹਾ ਸਿਰਫ ਤਨ ਦੇ ਹੀ ਤਲ ਤੇ, ਕਰਮ ਕਾਂਡ ਸਿਰਫ ਸਰੀਰ ਨੇ ਕਰਨਾ ਹੈ, ਮਨ ਸ਼ਾਮਲ ਨਹੀਂ ਹੈ। ਮਨ ਦਾ ਇੱਕ ਬਹੁਤ ਛੋਟਾ ਜਿਹਾ ਭਾਗ ਉਸ ਵਿੱਚ ਸ਼ਾਮਲ ਹੈ। ਮੈਂ ਫਿਰ ਅਰਜ਼ ਕਰਾਂ, ਜਪਣਾ ਤੇ ਜ਼ਬਾਨ ਨੇ, ਤੇ ਜ਼ਬਾਨ ਸਰੀਰ ਦਾ ਹੀ ਅੰਗ ਹੈ, ਸਰੀਰਕ ਕਰਮ ਹੈ। ਅਗਰ ਮਨ ਸਰੋਤਾ ਨਹੀਂ ਤਾਂ ਜ਼ਬਾਨ ਦਾ ਬੋਲਿਆ ਹੋਇਆ ਹਵਾ 'ਚ ਉੱਡ ਜਾਂਦਾ ਹੈ, ਉਹ ਬਾਹਰ ਤੇ ਰਹਿ ਜਾਏਗਾ, ਅੰਦਰ ਪ੍ਰਵੇਸ਼ ਨਹੀਂ ਕਰੇਗਾ। ਇਸ ਵਾਸਤੇ ਗਾਵੀਏ, ਸੁਣੀਏ, ਮਨ ਰਖੀਏ। 8 ਘੰਟੇ ਕੋਈ ਬਾਣੀ ਗਾਇਨ ਕਰ ਰਿਹਾ ਹੈ, ਪੜ੍ਹ ਰਿਹਾ ਹੈ, ਉਸ ਦਾ ਮਨ ਸੁਣ ਨਹੀਂ ਰਿਹਾ। ਚਲੋ ਉਸ ਦੇ ਨਾਲ ਥੋੜੀ ਬਾਹਰ ਦੀ ਫਿਜ਼ਾ ਠੀਕ ਹੋਵੇਗੀ, ਉਹਦੀ ਮਨ ਦੀ ਦੁਨੀਆ ਨਹੀਂ ਬਦਲਣ ਲੱਗੀ, ਕਿਉਂਕਿ ਮਨ ਸੁਣਦਾ ਹੀ ਨਹੀਂ ਪਿਆ। ਗਾਵੀਏ, ਸੁਣੀਏ, ਇਹ ਸੁਰਤ ਦਾ ਮਾਰਗ ਹੈ। ਸੁਰਤ ਸਰੋਤਾ ਸ਼ਬਦ ਤੋਂ ਬਣਿਆ, ਸਰੋਤਾ ਸਰਵਨ ਤੋਂ ਬਣਿਆ, ਜੋ ਸੁਣ ਰਿਹਾ, ਜਿਹਦਾ ਮਨ ਸੁਣ ਰਿਹਾ ਉਹਨੂੰ ਕਹਿੰਦੇ ਨੇ ਸਰੋਤਾ। ਇੱਕ ਦਫਾ ਮੈਂ ਦੁਹਰਾ ਦਿਆਂ, ਗੁਰੂ ਗ੍ਰੰਥ ਸਾਹਿਬ ਦੇ 'ਚ ਜਿਹੜਾ ਸੁਰਤ ਸ਼ਬਦ ਆਇਆ ਹੈ, ਇਹਦੇ ਅਰਥ ਤਿੰਨ ਨੇ ਪ੍ਰਕਰਨ ਦੇ ਮੁਤਾਬਕ, ਸ਼ਬਦ ਦੀ ਚਾਲ ਦੇ ਮੁਤਾਬਕ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਇਹ ਤੇ ਸੁਰਤ ਦੇ ਚ ਹੈ, ਸੁਣ ਰਿਹਾ। ਤੇ ਜੇ ਸੁਣ ਰਿਹਾ ਤੇ ਇਹਨੂੰ ਸੁਰਤ ਆ ਜਾਏਗੀ, ਸਮਝ ਆ ਜਾਏਗੀ। ਇਹਨੂੰ ਸੁਰਤ ਆ ਗਈ ਹੈ ਤਾਂ ਹੁਣ ਸੁਰਤ ਜੁੜ ਜਾਏਗੀ, ਹੁਣ ਧਿਆਨ ਜੁੜ ਜਾਏਗਾ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਧਰਮ ਸੁਰਤ ਦਾ ਮਾਰਗ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਚਾਰੇ ਵੇਦਾਂ ਨੂੰ ਸਰੂਤੀ ਕਹਿੰਦੇ ਨੇ। ਪੀੜ੍ਹੀ ਦਰ ਪੀੜ੍ਹੀ ਹਜ਼ਾਰਾਂ ਸਾਲ ਤੱਕ ਬ੍ਰਹਮਾ ਦੇ ਬੋਲ ਜੋ ਸੁਣ ਕੇ ਯਾਦ ਕੀਤੇ ਗਏ, ਇਸ ਵਾਸਤੇ ਵੇਦਾਂ ਦਾ ਨਾਂ ਸਰੂਤੀ ਹੈ। ਸੁਰਤ ਲੜਖੜਾਉਣ ਲੱਗ ਪਈ ਦੁਆਪਰ ਤੱਕ ਪਹੁੰਚਦਿਆਂ ਪਹੁੰਚਦੇ।
ਤਾਂ ਫਿਰ ਵਿਆਸ ਨੇ ਸੋਚਿਆ ਇਹ ਬ੍ਰਹਮੇ ਦੇ ਬੋਲ ਖੋ ਜਾਣਗੇ, ਕਿਉਂਕਿ ਲੋਕਾਂ ਦੀ ਸੁਰਤ ਧਿਆਨ ਲੜਖੜਾਉਣ ਲੱਗ ਪਿਆ, ਸਮਝ ਘਟਦੀ ਜਾ ਰਹੀ ਹੈ, ਬਾਹਰ ਦੀ ਸਮਝ ਵੱਧਦੀ ਜਾ ਰਹੀ ਹੈ, ਅੰਦਰ ਦੀ ਘਟਦੀ ਜਾ ਰਹੀ ਹੈ। ਇੱਕ ਐਸਾ ਯੁੱਗ ਸੀ, ਅੰਦਰ ਦੀ ਸਮਝ ਬਹੁਤ ਸੀ, ਬਾਹਰ ਦੀ ਘੱਟ ਸੀ। ਬਾਹਰ ਮਿਹਨਤ ਨਾ ਕੀਤੀ, ਲੋੜਾਂ ਬਹੁਤ ਥੋੜੀਆਂ ਸਨ, ਇਸ ਵਾਸਤੇ ਬਾਹਰ ਬਹੁਤ ਮਿਹਨਤ ਵੀ ਨਾ ਕੀਤੀ, ਅੰਦਰ ਦੀ ਸਮਝ ਬੜੀ ਸੀ। ਹੈਰਾਨ ਹੁੰਦੇ ਨੇ ਸਾਰੀ ਦੁਨੀਆ ਦੇ ਧਾਰਮਿਕ ਰੁਚੀ ਰੱਖਣ ਵਾਲੇ ਮਨੁੱਖ ਕਿ ਹਿੰਦੁਸਤਾਨ ਦੇ ਧਾਰਮਿਕ ਗ੍ਰੰਥਾਂ 'ਚ ਬੜੀ ਗਹਿਰਾਈ ਹੈ, ਬਹੁਤ ਗਹਿਰਾਈ, ਔਰ ਅਜੇ ਵੀ ਉਹਨਾਂ ਦੀ ਪੂਰੀ ਗਹਿਰਾਈ ਤੱਕ ਜਾਣਾ ਸਮਝਣਾ ਕਠਿਨ ਹੈ, ਕਿਉਂਕਿ ਅੰਦਰ ਦੀ ਸੂਝ ਸਮਝ ਦੀ ਕੋਸ਼ਿਸ਼ ਕੀਤੀ। ਦੁਆਪਰ ਦੇ ਅੰਤ ਤੱਕ ਪਹੁੰਚਦਿਆਂ ਪਹੁੰਚਦਿਆਂ ਵੇਦਾਂ ਦੇ ਬੋਲ, ਗ੍ਰੰਥਾਂ ਦੇ ਬੋਲ, ਬ੍ਰਹਮੇ ਦੇ ਬੋਲ, ਰਿਸ਼ੀ ਮੁਨੀਆਂ ਦੇ ਬੋਲ ਲੋਕੀ ਭੁੱਲਣ ਲੱਗ ਪਏ ਸਨ, ਧਿਆਨ ਲੜਖੜਾਉਣ ਲੱਗ ਪਿਆ ਸੀ। ਅੰਦਰੂਨੀ ਸਮਝ ਕਮਜ਼ੋਰ ਹੁੰਦੀ ਗਈ, ਬੈਰੂਨੀ ਸਮਝ ਵੱਧਦੀ ਗਈ। ਤਾਂ ਉਸ ਵਕਤ ਦੇ ਇੱਕ ਮਹਾਨ ਲਿਖਾਰੀ ਸਾਹਿਤਕਾਰ ਵਿਆਸ ਨੇ ਉਹਨਾਂ ਬੋਲਾਂ ਨੂੰ ਲਿਖਣਾ ਸ਼ੁਰੂ ਕੀਤਾ। ਵੇਦ ਬ੍ਰਹਮੇ ਦੇ ਲਿਖੇ ਹੋਏ ਨਹੀਂ, ਵਿਆਸ ਦੇ ਲਿਖੇ ਹੋਏ ਨੇ। ਭਾਗਵਤ ਗੀਤਾ ਸ੍ਰੀ ਕ੍ਰਿਸ਼ਨ ਦੀ ਲਿਖੀ ਹੋਈ ਨਹੀਂ, ਵਿਆਸ ਦੀ ਲਿਖੀ ਹੋਈ ਹੈ। ਬਹੁਤ ਸਾਰੇ ਰਿਸ਼ੀ ਮੁਨੀਆਂ ਦੇ ਬੋਲ ਉਹਨਾਂ ਨੇ ਖੁਦ ਨਹੀਂ ਲਿਖੇ, ਵਿਆਸ ਨੇ ਲਿਖੇ ਨੇ। ਇਸ ਵਾਸਤੇ ਵਿਆਸ ਕਈ ਧਰਮ ਗ੍ਰੰਥਾਂ ਦਾ ਕਰਤਾ ਹੈ। ਭਾਗਵਤ ਪੁਰਾਣ ਉਸੇ ਨੇ ਲਿਖਿਆ, ਮਹਾਭਾਰਤ ਸਾਰਾ ਉਸੇ ਨੇ ਲਿਖਿਆ, ਭਵਿਸ਼ ਪੁਰਾਣ ਉਸੇ ਨੇ ਲਿਖਿਆ, ਵੇਦਾਂਤ ਸ਼ਾਸਤਰ ਉਸੇ ਦਾ ਹੀ ਹੈ, ਚਾਰੇ ਵੇਦ ਉਸੇ ਨੇ ਲਿਖੇ ਨੇ। ਤਮਾਮ ਪ੍ਰਾਚੀਨ ਧਾਰਮਿਕ ਲਿਖਾਰੀਆਂ ਦੇ ਚੋਂ ਵਿਆਸ ਸਿਰਮੌਰ ਹੈ। ਇਸ ਵਾਸਤੇ ਭਾਰਤ ਵਿੱਚ, ਖਾਸ ਕਰਕੇ ਹਿੰਦੂ ਜਗਤ ਵਿੱਚ, ਬਿਆਸ ਪੂਰਨਿਮਾ, ਬਿਆਸ ਪੂਜਾ ਹੁੰਦੀ, ਉਸ ਦਿਨ ਰਿਸ਼ੀ ਬਿਆਸ ਦੀ ਪੂਜਾ ਹੁੰਦੀ ਹੈ। ਜਿਹੜੇ ਵਿਦਿਆਰਥੀ ਲੋਕ ਨੇ, ਜਿਹੜੇ ਧਰਮ ਦੇ ਮਾਰਗ ਤੇ ਚੱਲਣ ਵਾਲੇ ਲੋਕ ਨੇ, ਜੋ ਧਰਮ ਦਾ ਗਿਆਨ ਸੰਗ੍ਰਹਿ ਕਰਨਾ ਚਾਹੁੰਦੇ ਨੇ, ਉਹ ਦਿਨ ਵਿਆਸ ਦੀ ਪੂਜਾ ਕਰਦੇ ਨੇ, ਕਿਉਂਕਿ ਉਹ ਇਤਨਾ ਕੁਝ ਲਿਖ ਗਿਆ।
ਉਹਦੀ ਲਿਖਤ ਦਾ ਨਾਂ ਪਿਆ ਸ਼ਰੂਤੀ, ਸੁਣਿਆ ਹੋਇਆ ਗਿਆਨ, ਸੁਣ ਸੁਣ ਕੇ ਜੋ ਸੰਗ੍ਰਹਿ ਕੀਤਾ ਸੀ। ਵਿਆਸ ਨੇ ਮਹਿਸੂਸ ਕੀਤਾ ਇਹ ਸੁਰਤ ਲੜਖੜਾਉਣ ਲੱਗ ਪਈ ਹੈ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ, ਧਿਆਨ ਲੜਖੜਾਉਣ ਲੱਗ ਪਿਆ। ਸਮਝ ਘਟ ਰਹੀ ਹੈ ਕਿਉਂਕਿ ਸਮਝ ਬਾਹਰ ਦੀ ਵਧ ਰਹੀ ਹੈ। ਤਾਂ ਉਸ ਸਮੇਂ ਉਹਦੇ ਮਨ ਵਿੱਚ ਖਿਆਲ ਆਇਆ, ਬੋਲ ਬਿਲਕੁਲ ਖੋ ਨਾ ਜਾਣ ਕਿਧਰੇ, ਲਿਖੀਏ। ਤਾਂ ਫਿਰ ਉਸਨੇ ਲਿਖੇ, ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। waheguru waheguru ਮੈਂ ਉਚਾਰਨ ਕਰਾਂ, ਇਹਨੂੰ ਮਨ ਸੁਣੇ, ਮਨ ਸਰੋਤਾ ਬਣੇ, ਇਹਨੂੰ ਕਹਿੰਦੇ ਨੇ ਮਨ ਸੁਰਤ ਦੇ ਚ ਹੈ। ਅਗਰ ਮਨ ਸੁਰਤ ਦੇ ਚ ਹੈ ਤੇ ਮਨ ਨੂੰ ਸੁਰਤ ਆ ਜਾਏਗੀ, ਸਮਝ ਆ ਜਾਏਗੀ। ਅਗਰ ਮਨ ਨੂੰ ਸਮਝ ਆ ਗਈ ਹੈ, ਸੁਰਤ ਆ ਗਈ ਹੈ, ਤਾਂ ਸੁਰਤ ਜੁੜ ਜਾਏਗੀ, ਧਿਆਨ ਜੁੜ ਜਾਏਗਾ, ਮਨ ਲੀਨ ਹੋ ਜਾਏਗਾ। ਗਾਵੀਏ, ਸੁਣੀਏ, ਮਨ ਰਖੀਏ ਭਾਵ, ਇਹ ਸੁਰਤ ਦਾ ਮਾਰਗ ਹੈ। ਹੁਣ ਮੈਂ ਅਰਜ਼ ਕਰਾਂ, ਬਣਾ ਬਣਾਇਆ ਕੋਈ ਮਾਰਗ ਪਰਮਾਤਮਾ ਦਾ ਨਹੀਂ ਹੈ, ਕਿਉਂਕਿ ਜ਼ਮੀਨ ਦਾ ਰਸਤਾ ਤੇ ਹੈ ਹੀ ਨਹੀਂ, ਸੁਰਤ ਦਾ ਮਾਰਗ ਹੈ। ਗੁਰੂ ਪੰਥ, ਪੰਥ ਕਹਿੰਦੇ ਨੇ ਰਸਤੇ ਨੂੰ, ਤੇ ਪੰਥ ਤੇ ਜਿਹੜਾ ਚੱਲੇ ਉਹਨੂੰ ਕਹਿੰਦੇ ਨੇ ਪੰਥੀ, ਰਾਹੀ, ਰਾਹਗੀਰ, ਰਸਤੇ ਤੇ ਚੱਲਣ ਵਾਲਾ। ਪੰਥ ਰਸਤਾ, ਪੰਥੀ ਜੋ ਰਸਤੇ ਤੇ ਚੱਲਦਾ ਹੈ। ਗੁਰੂ ਪੰਥ ਜੋ ਗੁਰੂ ਦੇ ਰਸਤੇ ਤੇ ਚੱਲਦਾ ਹੈ। ਤੇ ਹੁਣ ਗੁਰੂ ਦਾ ਰਸਤਾ ਕੀ ਹੈ? ਜ਼ਮੀਨ ਦਾ ਰਸਤਾ ਨਹੀਂ ਹੈ, ਕੋਈ ਜ਼ਮੀਨੀ ਸੜਕ ਨਹੀਂ ਹੈ। ਇਹ ਸੁਰਤ ਦਾ ਮਾਰਗ ਹੈ। ਇਹ ਮਾਰਗ ਚੱਲਦਿਆਂ ਹੀ ਬਣਦਾ ਹੈ, ਉਂਝ ਨਹੀਂ ਹੈ। ਬਸ ਗੁਰੂ ਨੇ ਇੱਕ ਸਮਝ ਦੇ ਦਿੱਤੀ, ਇਸ ਵਾਸਤੇ ਉਸ ਨੂੰ ਕਹਿੰਦੇ ਨੇ ਗੁਰੂ ਕਾ ਪੰਥ। ਪਰ ਹੁਣ ਕੋਈ ਚੱਲੇਗਾ ਤੇ ਰਸਤਾ ਬਣੇਗਾ, ਉਂਝ ਨਹੀਂ ਹੈ। ਇਹਦੇ ਉੱਤੇ ਜਿਹੜੇ ਉਦਾਹਰਣ ਦਿੱਤੇ ਗਏ ਨੇ ਭਾਈ ਗੁਰਦਾਸ ਜੀ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ, ਇਹ ਦੋ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ। ਜਿਉ ਜਲ ਮਾਂਝੇ ਮਾਛਲੋ ਮਾਰਗ ਪੇਖਣੋ ਨਾ ਜਾਈ। ਜਲ ਦੇ ਚ ਮਛਲੀ ਚੱਲਦੀ ਹੈ, ਉਹਦੇ ਚੱਲਣ ਨਾਲ ਰਸਤਾ ਬਣਦਾ, ਉਂਝ ਕੋਈ ਰਸਤਾ ਨਹੀਂ।
ਮੱਛੀ ਹਜ਼ਾਰਾਂ ਮੀਲ ਦੀ ਵਾਟ ਤੈਅ ਕਰਦੀ ਹੈ ਸਾਗਰ ਦੇ ਵਿੱਚ, ਬੜੀ ਦੂਰ ਦੂਰ ਨਿਕਲ ਜਾਂਦੀ ਹੈ। ਕੋਈ ਸਾਗਰ ਦੇ ਵਿੱਚ ਬਣੇ ਬਣਾਏ ਰਸਤੇ ਨੇ, ਕੋਈ ਮਾਰਗ ਨੇ? ਕਤਈ ਨਹੀਂ। ਚਲਦੀ ਹੈ, ਰਸਤਾ ਬਣਦਾ ਹੈ, ਉਂਝ ਕੋਈ ਰਸਤਾ ਨਹੀਂ। ਜਿਉ ਜਲ ਮਾਂਝੇ ਮਾਛਲੋ ਮਾਰਗ ਪੇਖਣੋ ਨਾ ਜਾਈ, ਜਿਉ ਆਕਾਸ਼ੇ ਪੰਖੀਲੋ ਖੋਜ ਨਿਰਖੋ ਨਾ ਜਾਈ। ਆਸਮਾਨ ਦੇ ਵਿੱਚ ਪੰਛੀ ਉੱਡਦਾ ਹੈ, ਇਹ ਵੀ ਬੜੀ ਵਾਟ ਤੈਅ ਕਰਦਾ ਹੈ। ਹਰ ਸਾਲ ਗਾਲਬਨ ਅਕਤੂਬਰ ਦੇ ਮਹੀਨੇ ਵਿੱਚ ਭਾਰਤ ਗੌਰਮੈਂਟ ਦੀ ਗਿਣਤੀ ਹੈ ਕੋਈ 11-12 ਕਰੋੜ ਦੇ ਕਰੀਬ ਮੁਰਗਾਬੀਆਂ ਸਾਈਬੇਰੀਆ ਤੋਂ ਹਿੰਦੁਸਤਾਨ ਆਉਂਦੀਆਂ, ਭਾਰਤ ਆਉਂਦੀਆਂ। ਭਰਤਪੁਰ ਦੀ ਝੀਲਾਂ ਔਰ ਉਦੈਪੁਰ ਦੀਆਂ ਝੀਲਾਂ, ਕੁਝ ਪੰਜਾਬ ਦੇ ਸਰੋਵਰ ਪਾਣੀ, ਦਰਿਆਵਾਂ ਦੇ ਕੰਢੇ, ਇਹ ਕਰੋੜਾਂ ਦੀ ਤਾਦਾਦ ਵਿੱਚ ਆਉਂਦੀਆਂ, ਹਰ ਸਾਲ ਆਉਂਦੀਆਂ। ਹੁਣ ਕਿੱਥੇ ਸਾਈਬੇਰੀਆ, ਕਿੱਥੇ ਹਿੰਦੁਸਤਾਨ। ਅਕਤੂਬਰ ਦੇ ਅਖੀਰ ਜੈਸੇ ਸਾਈਬੇਰੀਆ ਦੇ ਵਿੱਚ ਨਵੀਂ ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਹੈ, ਇਹਨਾਂ ਨੂੰ ਰਿਜ਼ਕ ਲੱਭਣਾ ਔਖਾ ਹੋ ਜਾਂਦਾ ਹੈ, ਇਹ ਭਾਰਤ ਆਉਂਦੀਆਂ। ਇਹ ਸਾਰੀਆਂ ਮੁਰਗਾਬੀਆਂ ਅਪ੍ਰੈਲ ਦੇ ਮਹੀਨੇ 'ਚ ਫਿਰ ਵਾਪਸ ਜਾਂਦੀਆਂ। ਗਰਮੀਆਂ ਦੇ ਵਿੱਚ ਇਹਨਾਂ ਝੀਲਾਂ ਦੇ ਕੰਢੇ ਤੇ ਰਸ਼ੀਆ ਦੇ ਇਹ ਪੰਛੀ ਦੇਖਣ ਨੂੰ ਨਹੀਂ ਮਿਲਦੇ। ਇਹ ਹਜ਼ਾਰਾਂ ਮੀਲ ਦੀ ਵਾਟ ਤੈਅ ਕਰਕੇ ਆਈਆਂ ਮੁਰਗਾਬੀਆਂ, ਕੋਈ ਉੱਪਰ ਆਸਮਾਨ ਤੇ ਸੜਕਾਂ ਬਣੀਆਂ ਹੋਈਆਂ, ਕੋਈ ਰਸਤੇ ਬਣੇ ਹਨ। ਜਿਉ ਆਕਾਸ਼ੇ ਪੰਖੀ ਅਲੋ ਖੋਜ ਨਿਰਖੋ ਨਾ ਜਾਈ। ਇਹਨੂੰ ਖੋਲ ਕੇ ਬਿਆਨ ਕਰਦੇ ਨੇ ਭਾਈ ਗੁਰਦਾਸ। ਗੁਰਮੁਖ ਖੋਜ ਅਗੰਮ ਹੈ ਜਿਉ ਜਲ ਅੰਦਰ ਮੀਨ ਫਿਰੰਦਾ। ਗੁਰਮੁਖ ਖੋਜ ਅਲਖ ਹੈ ਜਿਉ ਆਕਾਸ਼ੇ ਪੰਖ ਉਡੰਦਾ। ਬੜੇ ਧਿਆਨ ਨਾਲ ਸੁਣਨਾ। ਗੁਰਮੁਖ ਦਾ ਮਨ ਇਸ ਤਰ੍ਹਾਂ ਪਰਮਾਤਮਾ ਤੱਕ ਪਹੁੰਚ ਜਾਂਦਾ ਹੈ ਜਿਵੇਂ ਇੱਕ ਮੱਛੀ ਦੂਜੀ ਥਾਂ ਤੇ ਪਹੁੰਚ ਜਾਂਦੀ। ਉਹ ਚੱਲਦੀ ਏ ਤੇ ਰਸਤਾ ਬਣਦਾ, ਉਂਝ ਨਹੀਂ। ਮਨੁੱਖ ਜਪ ਕਰੇ ਤੇ ਰਸਤਾ ਬਣਦਾ, ਉਂਝ ਕੋਈ ਰਸਤਾ ਨਹੀਂ ਹੈ ਹੀ ਨਹੀਂ, ਕੋਈ ਰਸਤਾ ਨਹੀਂ, ਕੋਈ ਬਣਾ ਬਣਾਇਆ ਰਸਤਾ ਨਹੀਂ, ਕੋਈ ਜਪਿਆ ਜਪਾਇਆ ਨਾਮ ਨਹੀਂ ਹੈ, ਨਾ ਕੋਈ ਦੇ ਸਕਦਾ ਹੈ। ਕੋਈ ਰੈਡੀਮੇਡ ਬੰਦਗੀ ਨਹੀਂ ਹੈ ਕਿ ਤੁਹਾਨੂੰ ਕੋਈ ਦੇ ਦੇਵੇ। ਇਸ ਵਾਸਤੇ ਚੋਟੀ ਤੋਂ ਚੋਟੀ ਦਾ ਧਨਵਾਨ ਵੀ ਨਾਮ ਖਰੀਦ ਨਹੀਂ ਸਕਦਾ। ਅਰਬਾਂ ਪਤੀਆਂ ਦੇ ਖਜ਼ਾਨੇ ਵੀ ਨਾਮ ਤੋਂ ਖਾਲੀ ਨੇ, ਸਿਰਫ ਧਨ ਹੋਵੇਗਾ। ਇਹ ਮੈਂ ਅਰਜ਼ ਕਰ, ਕਿਉਂਕਿ ਖਰੀਦਿਆ ਨਹੀਂ ਜਾ ਸਕਦਾ।
ਲੇਕਿਨ ਐਸਾ ਹੋਇਆ, ਪ੍ਰਿੰਸੀਪਲ ਗੰਗਾ ਸਿੰਘ ਕਹਿੰਦੇ ਸਨ, ਸੰਸਾਰ ਦਾ ਉਹ ਬਦਕਿਸਮਤ ਦਿਹਾੜਾ ਸੀ। ਉਹ ਅਕਸਰ ਆਪਣੀ ਕਥਾ 'ਚ ਕਹਿੰਦੇ ਸਨ। ਮਿਸ਼ਨਰੀ ਕਾਲਜ ਦੇ ਪ੍ਰਿੰਸੀਪਲ ਸਨ ਔਰ ਗਿਆਨੀਆਂ ਦੇ ਉਸ ਜ਼ਮਾਨੇ ਦੇ ਉਸਤਾਦ ਸਨ। ਉਹਨਾਂ ਦੇ ਕੁਝ ਬੋਲ ਮੈਨੂੰ ਯਾਦ ਨੇ। ਗੁਰਦੁਆਰਾ ਸੀਸਗੰਜ ਸਾਹਿਬ ਇੱਕ ਸਾਲ ਉਹਨਾਂ ਨੇ ਕਥਾ ਕੀਤੀ ਫੁਨੇ ਛੰਦ ਦੀ। ਇਹ ਫੁਨੇ ਛੰਦ ਉਹਨਾਂ ਨੇ ਸਾਲ ਦੇ ਸਮਾਪਤ ਕੀਤੇ। ਇੱਕ ਇੱਕ ਛੰਦ ਦੇ ਉੱਤੇ 15-15, 20-20 ਦਿਨ ਲੱਗੇ ਰਹਿੰਦੇ ਸਨ। ਹਾਥ ਕਲਮ ਅਗੰਮ ਮਸਤਕ ਲਿਖਾਵਤੀ, ਇਹ ਫੁਨੇ ਛੰਦ ਇੱਥੋਂ ਸ਼ੁਰੂ ਹੁੰਦੇ। ਅਗੰਮੀ ਕਲਮ ਹੈ ਉਸ ਪ੍ਰਭੂ ਦੇ ਹੱਥ 'ਚ। ਇੱਕੋ ਹੀ ਦਫਾ ਫੇਰ ਦਿੱਤੀ ਹੈ, ਸਾਰਿਆਂ ਦੇ ਮੱਥਿਆਂ ਤੇ ਕੁਝ ਲਿਖਿਆ ਗਿਆ। ਇਸ ਕਲਮ ਦੀ ਵਿਆਖਿਆ ਮੇਰੇ ਇਹਨਾਂ ਕੰਨਾਂ ਨੇ ਗਾਲਬਨ 15 ਕੁ ਦਿਨ ਸੁਣੀ। ਉਦੋਂ ਮੈਨੂੰ ਕਹਿਣਾ ਪਿਆ, ਇਹ ਦਿਮਾਗ ਕੋਈ ਰੱਬੀ ਹੈ, ਮਨੁੱਖ ਦੀ ਆਪਣੀ ਤੇ ਕੋਈ ਸਟੱਡੀ ਨਹੀਂ ਹੋ ਸਕਦੀ, ਕੋਈ ਪੂਰਬਲੇ ਕਰਮ ਹੋ ਸਕਦੇ ਨੇ, ਕੋਈ ਬਖਸ਼ਿਸ਼। ਦਾਸ ਨੇ ਰਾਂਚੀ ਜਾਣਾ ਸੀ, ਪਰ ਉਹ ਇੱਕ ਮਹੀਨਾ ਅਗੰਮੀ ਕਲਮ ਤੇ ਬੋਲਦੇ ਰਹੇ। ਅਗੰਮੀ ਕਲਮ, ਜੈਸੀ ਕਲਮ ਵੁੜੀ ਹੈ ਮਸਤਕ। ਇਹਨਾਂ ਦਾ ਇੱਕ ਬੋਲ ਅਜੇ ਤੱਕ ਮੈਨੂੰ ਨਹੀਂ ਭੁੱਲਿਆ। ਕਹਿੰਦਾ, ਅਗਰ ਕੋਈ ਇਹ ਆਖੇ ਸੰਸਾਰ ਦੇ ਵਿੱਚ ਖੁਸ਼ਕਿਸਮਤ ਦਿਹਾੜੇ ਕਿਹੜੇ ਹੋਏ ਨੇ, ਜਦੋਂ ਦਾ ਸੰਸਾਰ ਬਣਿਆ ਚੰਗੇ ਦਿਨ ਕਿਹੜੇ ਨੇ, ਉਹ ਕਹਿੰਦੇ ਚੰਗੇ ਦਿਨ ਉਹ ਹੀ ਨੇ ਜਿਸ ਦਿਨ ਪੈਗੰਬਰੀ ਪੁਰਸ਼, ਕੋਈ ਅਵਤਾਰੀ ਪੁਰਸ਼ ਜ਼ਮੀਨ ਤੇ ਆਇਆ।